ਜੋ ਵਿਆਹ ਸਮਾਗਮਾਂ ਦੇ ਉੱਪਰ ਲੱਖਾਂ ਰੁਪਏ ਖਰਚਦੇ ਨੇ, ਹੁਣ ਉਹਨਾਂ ਦੇ ਉੱਤੇ ਗੈਂਗਸਟਰ ਦੀ ਅੱਖ ਹੈ ਜੀ। ਗੈਂਗਸਟਰਾਂ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ।
ਪਤਾ ਲੱਗਿਆ ਕਿ 525 ਧਮਕੀਆਂ ਦੇਣ ਵਾਲੇ ਤੇ 100 ਤੋਂ ਵੱਧ ਗ੍ਰਿਫਤਾਰ ਕੀਤੇ ਗਏ ਨੇ। 200 ਕੇਸ ਦਰਜ ਹੋ ਚੁੱਕਿਆ ਹੈ। 1996 ਤੋਂ ਸੁਣਦੇ ਆ ਰਹੇ ਹਾਂ ਕਿ ਇੱਕ ਟਰੁੱਥ ਕਮਿਸ਼ਨ ਬਣੂਗਾ। ਨਾ ਤਾਂ ਨਕਸਲਵਾਦ ਤੇ ਕੋਈ ਟਰੁੱਥ ਕਮਿਸ਼ਨ ਬਣਿਆ, ਨਾ ਖਾੜਕੂਵਾਦ ਤੇ ਬਣਿਆ। ਪਹਿਲਾਂ ਨਕਸਲਵਾਦ, ਫਿਰ ਖਾੜਕੂਵਾਦ, ਹੁਣ ਗੈਂਗਸਟਰ, ਤੇ 10 ਕੁ ਸਾਲਾਂ ਨੂੰ ਕੋਈ ਨਵਾਂ ਅੱਖਰ ਆ ਜਾਏਗਾ।
ਜੋ ਵਿਆਹ ਸਮਾਗਮਾਂ ਦੇ ਉੱਪਰ ਲੱਖਾਂ ਰੁਪਏ ਖਰਚਦੇ ਨੇ, ਹੁਣ ਉਹਨਾਂ ਦੇ ਉੱਤੇ ਗੈਂਗਸਟਰ ਦੀ ਅੱਖ ਹੈ ਜੀ। ਗੈਂਗਸਟਰਾਂ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਜੀ।
ਇਹ ਬੜੀ ਇੱਕ ਵੱਡੀ ਖਬਰ ਅੱਜ ਛਪੀ ਹੋਈ ਮੈਂ ਪੜ੍ਹ ਰਿਹਾ। ਉਹਦੇ ਵਿੱਚ ਕਿਹਾ ਇਹ ਜਾ ਰਿਹਾ ਕਿ 500 ਧਮਕੀਆਂ ਦੇਣ ਵਾਲੇ 500 ਵਿਆਹਾਂ ਤੇ 100 ਤੋਂ ਵੱਧ ਗ੍ਰਿਫਤਾਰ ਕਰ ਲਏ ਨੇ ਇੱਕ ਸਾਲ 'ਚ। ਪਤਾ ਲੱਗਿਆ ਕਿ 525 ਧਮਕੀਆਂ ਦੇਣ ਵਾਲੇ ਤੇ 100 ਤੋਂ ਵੱਧ ਗ੍ਰਿਫਤਾਰ ਕੀਤੇ ਗਏ ਨੇ। 200 ਕੇਸ ਦਰਜ ਹੋ ਚੁੱਕਿਆ ਹੈ। ਇੱਥੋਂ ਤੱਕ ਕਿ ਇੱਕ ਸਾਬਕਾ IAS ਅਧਿਕਾਰੀ, ਉਹਦੇ ਬੱਚੇ ਦਾ ਵਿਆਹ ਸੀ ਤੇ ਧਮਕੀ ਵੀ ਆਉਂਦੀ ਹੈ। ਖਾਸ ਕਰ ਉਹਨਾਂ ਵਿਆਹਾਂ ਦੇ ਉੱਤੇ ਜ਼ਿਆਦਾ ਨਿਗਾਹ ਰੱਖੀ ਜਾ ਰਹੀ ਹੈ ਜਿਹੜੇ ਵਿਆਹ ਮੋਟੇ ਖਰਚਾਂ ਵਾਲੇ ਨੇ, ਜਿਨ੍ਹਾਂ ਤੇ ਅੱਡੀਆਂ ਚੱਕ ਚੱਕ ਕੇ ਖਰਚ ਕੀਤਾ ਜਾ ਰਿਹਾ ਹੈ। ਉਸ ਖੇਤਰ ਦੇ ਵਿੱਚ ਜ਼ਿਆਦਾ ਧਮਕੀਆਂ ਆ ਰਹੀਆਂ ਨੇ। 100 ਗ੍ਰਿਫਤਾਰ ਕਰ ਲਏ ਨੇ। ਕਿਤੇ ਇਹ ਤਾਂ ਨਹੀਂ ਲੋਕਾਂ ਨੂੰ ਇੱਕ ਸੰਦੇਸ਼ ਮਿਲ ਜੇ ਕਿ ਭਾਈ ਵਿਆਹ ਸਾਦੇ ਜੇ ਕਰ ਲਓ, ਚੰਗੇ ਰਹੋਗੇ। ਸੋ ਇਸ ਵੇਲੇ ਇਹ ਸਥਿਤੀਆਂ ਪ੍ਰਸਥਿਤੀਆਂ ਹੋਰ ਕਿਸੇ ਦਿਸ਼ਾ ਵੱਲ ਜਾ ਰਹੀਆਂ ਨੇ। ਇਹ ਸਾਰਾ ਕੁਝ, ਇਹ ਮਾਹੌਲ ਕਿਉਂ ਪੈਦਾ ਹੋ ਰਿਹਾ ਹੈ? ਇੱਕ ਸਾਲ ਭਾਵ ਇਸ ਸਰਕਾਰ ਦੇ ਹੋਂਦ ਚ ਆਉਣ ਤੋਂ ਬਾਅਦ ਤੇ ਮੁੱਖ ਮੰਤਰੀ ਸਾਹਿਬ ਜ਼ਿਆਦਾ ਪੰਜਾਬ ਤੋਂ ਬਾਹਰ ਜਾ ਆਉਂਦੇ ਹੈ। ਡੀਜੀਪੀ ਸਾਹਿਬ ਨੂੰ ਚਾਹੀਦਾ ਕਿ ਇਹਦੀ ਤਹਿ ਤੱਕ ਜਾਓ। 1996 ਤੋਂ ਸੁਣਦੇ ਆ ਰਹੇ ਹਾਂ ਕਿ ਇੱਕ ਟਰੁੱਥ ਕਮਿਸ਼ਨ ਬਣੂਗਾ। ਨਾ ਤਾਂ ਨਕਸਲਵਾਦ ਤੇ ਕੋਈ ਟਰੁੱਥ ਕਮਿਸ਼ਨ ਬਣਿਆ, ਨਾ ਖਾੜਕੂਵਾਦ ਤੇ ਬਣਿਆ। ਪਹਿਲਾਂ ਨਕਸਲਵਾਦ, ਫਿਰ ਖਾੜਕੂਵਾਦ, ਹੁਣ ਗੈਂਗਸਟਰ, ਤੇ 10 ਕੁ ਸਾਲਾਂ ਨੂੰ ਕੋਈ ਨਵਾਂ ਅੱਖਰ ਆ ਜਾਏਗਾ।
ਜਦੋਂ ਤੱਕ ਤੁਸੀਂ ਇਹਨਾਂ ਮਾਮਲਿਆਂ ਦੇ ਵਿੱਚ ਕੋਈ ਤਹਿ ਤੱਕ ਨਹੀਂ ਜਾਂਦੇ, ਸੱਚਾਈ ਤੱਕ ਨਹੀਂ ਜਾਂਦੇ। ਇੱਕ ਜਿਹੜਾ ਪਾੜਾ ਲਗਾਤਾਰ ਵੱਧਦਾ ਜਾ ਰਿਹਾ ਹੈ, ਇਹ ਵੀ ਇੱਕ ਸਵਾਲ ਨੇ। ਆ ਜਿਹੜੇ ਬਹੁਤੇ ਮਹਿੰਗੇ ਵਿਆਹ ਕਰਨੇ, ਇਹ ਆਮ ਲੋਕ, ਦਰਮਿਆਨੇ ਲੋਕਾਂ ਵਾਸਤੇ ਬਹੁਤ ਹੈ। ਜਿਹੜਾ ਛੋਟਾ ਹੈ ਉਹ ਤਾਂ ਉਸ ਹਿਸਾਬ ਨਾਲ ਕਰ ਲੈਂਦਾ ਆਰਥਿਕ ਪੱਖੋਂ, ਤੇ ਜਿਹੜੇ ਆਮ ਲੋਕ ਹੈ, ਜਦੋਂ ਵੱਡੇ ਲੋਕ ਪੰਜ ਪੰਜ ਫੰਕਸ਼ਨ ਕਰਦੇ ਆ ਤੇ ਅੱਡੀਆਂ ਚੱਕ ਕੇ ਉਹ ਵੀ ਨਾਲ ਇਸ ਤਰ੍ਹਾਂ ਦਾ ਕੰਮ ਕਰਦੇ ਆ, ਫਿਰ ਅਜਿਹੀ ਸਥਿਤੀ ਦੇ ਵਿੱਚ ਇਹ ਚੀਜ਼ ਨੁਕਸਾਨਦੇਹ ਸਾਬਤ ਹੁੰਦੀ ਹੈ। ਬਿਹਤਰ ਤਰੀਕਾ ਹੈ ਕਿ ਇਹਨਾਂ ਸਮਾਗਮਾਂ ਨੂੰ ਸਾਦੇ ਸਮਾਗਮ ਰੱਖੋਗੇ, ਉਹੀ ਪੈਸਾ ਜਿਹੜਾ ਤੁਸੀਂ ਇੱਥੇ ਇੱਕ ਰਾਤ 'ਚ ਫੂਕਣਾ ਜਾਂ ਦੋ ਰਾਤਾਂ ਜਾਂ ਪੰਜ ਰਾਤਾਂ 'ਚ, ਉਹ ਕਿਸੇ ਲੋੜਵੰਦ ਦੀ ਮਦਦ ਕਰ ਦਿਓ, ਕਿਸੇ ਨੂੰ ਛੋਟਾ ਮੋਟਾ ਰੁਜ਼ਗਾਰ ਖੋਲ੍ਹਣ 'ਚ ਸਹਿਯੋਗ ਦੇ ਦਿਓ। ਕਹਿੰਦੇ ਆ ਕਿ ਮੱਛੀ ਖਾਣੀ ਨਹੀਂ, ਮੱਛੀ ਫੜਨੀ ਸਿਖਾ ਦਿਓ। ਜਿੱਦਣ ਮੱਛੀ ਫੜਨੀ ਸਿੱਖ ਕੋਈ ਜਾਂਚ ਆ ਗਈ ਤਾਂ ਬਹੁਤ ਸਾਰੇ ਲੋਕ ਗਰੀਬੀ ਦੀ ਰੇਖਾ 'ਚੋਂ ਆਪਣੇ ਆਪ, ਜਿਹੜਾ ਮੁਲਕ ਦਾ 85 ਕਰੋੜ ਮੁਫਤ ਦੀ ਆਟਾ ਦਾਲ ਤੇ ਨਿਰਭਰ ਹੋਵੇ, ਤੇ ਕਦੇ ਅਸੀਂ ਸ਼ਾਈਨਿੰਗ ਇੰਡੀਆ, ਕਦੇ ਵਿਸ਼ਵ ਗੁਰੂ, ਕਦੇ ਕੁਝ, ਇਹ ਪੈਸਾ ਜੇ ਉਹਨਾਂ ਦਾ ਜੀਵਨ ਉੱਪਰ ਚੁੱਕਣ ਵੱਲ ਲਾ ਦਿਓ ਤਾਂ ਮੈਂ ਸਮਝਦਾ ਕਿ ਬਹੁਤ ਵਧੀਆ ਗੱਲ ਹੋਵੇਗੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।